ਆਹ ਦੇਖ ਸਕਦੇ ਹੋ ਦੋਸਤੋ, ਆਹ ਝੋਟੀ ਬੱਚਾ ਭੁੱਲੀ ਸੀ ਤੇ ਆ ਚੱਟੀ ਜਾਂਦੀ ਹੈ, ਬੱਚਾ ਚੁੰਗੀ ਜਾਂਦਾ। ਤੇ ਆਪਾਂ ਬਾਈ ਨਾਲ ਵੀ ਗੱਲਬਾਤ ਕਰਾਂਗੇ, ਤੁਹਾਡੇ ਨਾਲ ਸਾਂਝੀ ਕਰਾਂਗੇ ਦੋਸਤੋ। ਤੇ ਕੋਈ ਵੱਡੀ ਗੱਲ ਨਹੀਂ ਹੁੰਦੀ ਕਿ ਇਹ ਜੇ ਬੱਚਾ ਭੁੱਲ ਜੇ ਮੈਂ ਲੈ ਲੈਂਦੀ ਹੁੰਦੀ ਆ, ਨੱਬੇ ਪਰਸੈਂਟ ਚਾਂਸ ਹੁੰਦੇ ਆ ਬੱਚਾ ਲੈਣ ਦੇ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj P B ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਆ ਇਲਮੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਆ ਤੇ ਇਹ ਮੱਲਾਂ ਵਾਲੇ ਰੋਡ ਦੇ ਉੱਤੇ ਰਹਿ ਜਾਂਦਾ। ਇੱਥੇ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਆਹ ਝੋਟੀ ਦੋਸਤੋ ਸਾਹਮਣੇ ਜਿਹੜੀ ਖੜੀ ਹੈ, ਬੱਚਾ ਭੁੱਲ ਗਈ ਸੀ। ਆਪਾਂ ਇਸ ਝੋਟੀ ਨੂੰ ਬੱਚਾ ਲਾਇਆ ਤੇ ਆਹ ਹੁਣ ਤੁਹਾਡੇ ਸਾਹਮਣੇ ਦੁੱਧ ਚੰਘਾ ਰਹੀ ਆ ਇਹ। ਤੇ ਆਹ ਦੇਖ ਸਕਦੇ ਹੋ ਦੋਸਤੋ, ਬੱਚਾ ਦੁੱਧ ਚੁੰਘ ਰਿਹਾ ਤੇ ਉਹ ਚੱਟ ਰਹੀ ਹੈ, ਤੁਹਾਡੇ ਸਾਹਮਣੇ ਦੇਖ ਸਕਦੇ ਹੋ ਤੁਸੀਂ। ਤੇ ਕੋਈ ਵੀ ਵੀਰ ਘਬਰਾਵੇ ਨਾ ਦੋਸਤੋ, ਜਿਸ ਵੀ ਕਿਸੇ ਵੀਰ ਦੀ ਮੱਝ ਬੱਚਾ ਭੁੱਲ ਜੇ ਤਾਂ ਮੇਰਾ ਪਿੰਡ ਹੈਗਾ ਹਰਾਜ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਤੇ ਫੋਨ ਨੰਬਰ ਮੇਰਾ ਹੈਗਾ ਬਾਹਠ ਤਿੰਨ ਸੌ ਇਕਾਨਵੇਂ ਤੇਤੀ ਛੇ ਸੌ ਅਠਾਸੀ। ਇਸ ਕਿਸਾਨ ਵੀਰ ਦੀ ਮੱਝ ਆ ਜਿਹੜੀ ਕਿ ਬੱਚਾ ਭੁੱਲ ਗਈ ਸੀਗੀ ਤੇ ਉਹ ਆਪਾਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਲਾਈ ਆ, ਬੱਚਾ ਲਾਇਆ ਤੇ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ ਤੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਨਾਂ ਆਪਣਾ ਜੀ?
ਆਪਣਾ ਵਰਿਆਮ ਸਿੰਘ ਜੀ।
ਵਰਿਆਮ ਸਿੰਘ। ਤੇ ਬਾਈ ਆਪਣੀ ਇਹ ਝੋਟੀ ਸੂਈ ਨੂੰ ਕਿੰਨੇ ਦਿਨ ਹੋ ਗਏ ਸੀ?
ਇਹਨੂੰ ਹੋ ਗਏ ਅੱਠ ਨੌਂ ਦਿਨ।
ਅੱਠ ਨੌਂ ਦਿਨ।
ਹਾਂ।
ਤੇ ਬੱਚਾ ਨਹੀਂ ਲੈਂਦੀ ਸੀ?
ਨਹੀਂ, ਬੱਚਾ ਨਹੀਂ, ਬੱਚਾ ਨੇ ਸ਼ੁਰੂ ਤੋਂ ਨਹੀਂ ਕੀਤਾ ਇਹਨੇ।
ਤੇ ਫਿਰ ਅੱਜ ਫਿਰ ਲੈ ਲਿਆ ਬੱਚਾ?
ਹਾਂ, ਅੱਜ ਲੈ ਲਿਆ।
ਤੇ ਦੂਜਾ ਪਹਿਲਾਂ ਫਿਰ ਚੋਂਦੇ ਸੀ ਕਿਵੇਂ, ਕੁੱਟ ਮਾਰ ਕੇ ਹੀ?
ਪਹਿਲਾਂ ਇਦਾਂ ਹੀ ਬਾਟੀ ਟੁੱਟ ਲਾ ਕੇ।
ਅੱਛਾ ਅੱਛਾ, ਚਲੋ ਠੀਕ ਆ।
ਹਾਂ।
ਹੁਣ ਤੁਹਾਡੀ ਮੱਝ ਇਹ ਬੱਚਾ ਲੈ ਲਿਆ ਇਹਨੇ ਝੋਟੀ ਨੇ ਤੇ ਬਸ ਇਸੇ ਤਰ੍ਹਾਂ ਹੁਣ ਇਹ ਮਿਲ ਪਿਆ ਕਰੂ।
ਹਾਂਜੀ ਹਾਂਜੀ, ਨਹੀਂ ਬਹੁਤ ਵਧੀਆ ਕੰਮ ਤੁਹਾਡਾ, ਤੁਹਾਡਾ ਬਹੁਤ ਬਹੁਤ ਧੰਨਵਾਦ ਆ।
ਤੇ ਨੰਬਰ ਆਪਣਾ ਬੋਲ ਦਿਓ ਜੀ।
ਤੇ ਮੇਰਾ ਨੰਬਰ ਹੈਗਾ ਹੈ, ਮੇਰਾ ਆਪਦਾ ਨੰਬਰ ਇਕਿਆਸੀ ਨੌ ਅੱਸੀ ਚੌਂਤੀ ਇੱਕ ਸੈਂਤੀ।
ਹਾਂਜੀ, ਠੀਕ ਹੈ ਜੀ। ਪਿੰਡ ਆ ਇਲਮੇ ਵਾਲਾ,
ਪਿੰਡ ਇਲਮੇਲਾ, ਜ਼ਿਲ੍ਹਾ ਫਿਰੋਜ਼ਪੁਰ ਆਪਾਂ ਨੂੰ ਪੈਂਦਾ, ਇੱਥੇ ਨਾਲ ਹੀ ਆ ਪੰਦਰਾਂ ਕਿਲੋਮੀਟਰ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।